ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਉੱਤਰ ਭਾਰਤ ਦੇ ਪੰਜ ਸੂਬਿਆਂ ਵਿੱਚ ਸੰਘਣੀ ਧੁੰਦ ਅਤੇ ਸ਼ੀਤ ਲਹਿਰ ਦਾ ਅਸਰ ਵਧੇਗਾ। ਮੱਧ ਭਾਰਤ ਵਿੱਚ ਹਲਕੀ ਅਤੇ ਤਮਿਲਨਾਡੂ ਵਿੱਚ ਤੇਜ਼ ਬਰਸਾਤ ਦੀ ਆਸ਼ੰਕਾ। ਦਿੱਲੀ, ਪੰਜਾਬ, ਹਰਿਆਣਾ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਵਿੱਚ ਮੌਸਮ ਵਿਭਾਗ ਨੇ 31 ਦਸੰਬਰ ਨੂੰ ਸੰਘਣੀ ਧੁੰਦ ਦਾ ਰੈੱਡ ਅਲਰਟ ਕੀਤਾ ਜਾਰੀ। ਦਿੱਲੀ ਵਿੱਚ ਸੰਘਣੀ ਧੁੰਦ ਦੀ ਵਜ੍ਹਾ ਨਾਲ ਫਲਾਈਟਾਂ ਅਤੇ ਟ੍ਰੇਨਾਂ ਸਰਵਿਸ ਹੋ ਰਹੀ ਪ੍ਰਭਾਵਿਤ। ਹਰਿਆਣਾ ਵਿੱਚ ਡਾਕਟਰਾਂ ਦੀ ਹੜਤਾਲ ਦੂਜੇ ਦਿਨ ਟਲੀ। ਨਾਗਰਿਕ ਹਸਪਤਾਲਾਂ ਵਿੱਚ ਡਾਕਟਰ ਦੇਣਗੇ ਡਿਊਟੀ। ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਅਤੇ ਹਰਿਆਣਾ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਦੇ ਪਦਾਧਿਕਾਰੀਆਂ ਦੀ ਹੋਈ ਬੈਠਕ। ਬੈਠਕ ਵਿੱਚ ਹੜਤਾਲ ਨੂੰ 2 ਦਿਨ ਤੱਕ ਟਾਲਣ ਤੇ ਬਣੀ ਸਹਿਮਤੀ। ਹੁਣ 1 ਜਨਵਰੀ ਨੂੰ ਐਸੋਸੀਏਸ਼ਨ ਦੀ ਮੰਗਾਂ ਨੂੰ ਲੈ ਕੇ ਸਿਹਤ ਮੰਤਰੀ ਅਨਿਲ ਵਿਜ ਦੇ ਨਾਲ ਹੋਏਗੀ ਬੈਠਕ। ਹਰਿਆਣਾ ਦੇ ਜ਼ਿਲ੍ਹਾ ਰੇਵਾੜੀ ਵਿੱਚ ਕਸਬਾ ਬਾਵਲ ਵਿੱਚ ਇੱਕ ਡਿਸਪੋਜ਼ਲ ਆਈਟਮ ਦੇ ਗੋਦਾਮ ਵਿੱਚ ਲੱਗੀ ਭਿਆਨਕ ਅੱਗ। ਕੁਝ ਦੇਰ ਅੰਦਰ ਹੀ ਅੱਗ ਤੇਜ਼ੀ ਦੇ ਨਾਲ ਭੜਕ ਗਈ, ਜਿਸ ਦੀ ਵਜ੍ਹਾ ਨਾਲ ਆਸ-ਪਾਸ ਦੇ ਇਲਾਕਿਆਂ ਵਿੱਚ ਦਹਿਸ਼ਤ ਫੈਲ ਗਈ। ਮੁਹੱਲੇ ਦੇ ਲੋਕਾਂ ਨੇ ਇਸ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਅਤੇ ਪੁਲਿਸ ਨੂੰ ਦਿੱਤੀ। ਫਾਇਰ ਬ੍ਰਿਗੇਡ ਦੀਆਂ 6 ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਕਰੀਬ 5 ਘੰਟੇ ਦੀ ਕੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਪਾਇਆ ਗਿਆ ਕਾਬੂ। ਨਵੇਂ ਸਾਲ ਦੀ ਸ਼ੁਰੂਆਤ ਦੇ ਨਾਲ ਹੋਵੇਗਾ ਵੱਡੇ ਬਦਲਾਅ। ਸਿਮ ਕਾਰਡ ਅਤੇ GST, gas cylinder, ਗੱਡੀਆਂ ਦੀ ਕੀਮਤਾਂ ਇਸ ਵਿੱਚ ਸ਼ਾਮਿਲ। ਇਸ ਦੇ ਨਾਲ ਹੀ ਪਾਸਪੋਰਟ, ਵੀਜ਼ਾ ਦੇ ਨਿਯਮ ਵਿੱਚ ਵੀ ਸਾਲ 2024 ਤੋਂ ਹੋਏਗਾ ਵੱਡਾ ਬਦਲਾਅ। ਪਾਰਸਲ ਭੇਜਣ ਤੇ ਦੇਣਾ ਹੋਏਗਾ 7% ਤੱਕ ਜ਼ਿਆਦਾ ਸ਼ੁਲਕ। ਡੇਰਾ ਸੱਚਾ ਸੌਦਾ ਦੁਆਰਾ ਚਲਾਈ ਜਾ ਰਹੀ ਇਨਸਾਨੀਅਤ ਮੁਹਿੰਮ ਦੇ ਤਹਿਤ ਰਾਜਸਥਾਨ ਦੇ ਸੰਗਰੀਆ ਬਲਾਕ ਦੇ ਡੇਰਾ ਸ਼ਰਧਾਲੂ ਨੇ ਮੰਦਬੁੱਧੀ ਭਾਈ ਨੂੰ ਭੈਣਾਂ ਦੇ ਨਾਲ ਮਿਲਵਾਇਆ। ਦੱਸ ਦਈਏ ਕਿ 50 ਸਾਲ ਦਾ ਅਨਵਰ ਪੁੱਤਰ ਸੈਦ ਮੁਹੰਮਦ ਨਿਵਾਸੀ ਪ੍ਰਯਾਗਰਾਜ, ਉੱਤਰ ਪ੍ਰਦੇਸ਼, 2 ਮਹੀਨਿਆਂ ਤੋਂ ਸੀ ਲਾਪਤਾ। ਡੇਰਾ ਸ਼ਰਧਾਲੂਆਂ ਨੇ ਸਾਰ ਸੰਭਾਲ ਕਰ ਇਲਾਜ ਕਰਵਾਇਆ ਤੇ ਹਾਲਾਤ ਵਿੱਚ ਸੁਧਾਰ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੌਂਪਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਯੋਧਿਆ ਦੌਰੇ ਤੇ। ਪ੍ਰਧਾਨ ਮੰਤਰੀ ਮੋਦੀ ਨੇ ਇੱਥੇ 8 ਕਿਲੋਮੀਟਰ ਲੰਬਾ ਕੱਢਿਆ ਮੈਗਾ ਰੋਡ ਸ਼ੋਅ। ਲੋਕਾਂ ਨੇ ਫੁੱਲ ਬਰਸਾ ਕੇ ਕੀਤਾ ਮੋਦੀ ਦਾ ਸਵਾਗਤ। ਇਸ ਦੇ ਬਾਅਦ ਮੋਦੀ ਨੇ ਅਯੋਧਿਆ ਸਟੇਸ਼ਨ ਦਾ ਕੀਤਾ ਲੋਕਾਰਪਣ। ਉੱਥੇ ਪ੍ਰਧਾਨ ਮੰਤਰੀ ਨੇ 6 ਵੰਦੇ ਭਾਰਤ ਅਤੇ 2 ਅੰਮ੍ਰਿਤ ਭਾਰਤ ਟ੍ਰੇਨਾਂ ਨੂੰ ਦਿਖਾਈ ਹਰੀ ਝੰਡੀ। ਗੰਗਾ ਵਿੱਚ 450 ਕਿਲੋਮੀਟਰ ਤੱਕ ਚੱਲ ਰਿਹਾ ਸੀ ਹੈਵੀ ਮੈਟਲ ਪੋਲਿਊਸ਼ਨ। ਕਾਸ਼ੀ ਵਿੱਚ 6 ਗੁਣਾ ਜ਼ਿਆਦਾ ਹੈਵੀ ਮੈਟਲ ਪਾਇਆ ਗਿਆ। ਗੰਗਾ ਵਿੱਚ ਮੌਜੂਦ ਮੱਛਲੀਆਂ ਵਿੱਚ ਪਾਈ ਗਈ ਖਤਰਨਾਕ ਬਿਮਾਰੀ। ਦੱਸ ਦਈਏ ਕਿ ਕਾਸ਼ੀ ਹਿੰਦੂ ਵਿਸ਼ਵ ਵਿਦਿਆਲਿਆ ਦੇ ਮੈਡੀਕਲ ਇੰਸਟੀਚਿਊਟ ਵਿੱਚ ਹੋਏ ਇੱਕ ਰਿਸਰਚ ਦੇ ਲਈ ਪ੍ਰਯਾਗਰਾਜ ਤੋਂ ਲੈ ਕੇ ਬਕਸਰ ਤੱਕ ਗੰਗਾ ਦੇ ਪਾਣੀ ਦਾ ਲਿਆ ਗਿਆ ਸੈਂਪਲ। ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਐਕਸਪ੍ਰੈਸ ਸ਼ੁਰੂਆਤ। ਪ੍ਰਧਾਨ ਮੰਤਰੀ ਮੋਦੀ ਦੁਆਰਾ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਸਵੇਰੇ 11 ਵਜੇ ਕੀਤਾ ਗਿਆ ਲੋਕਾਰਪਣ। ਦੱਸ ਦਈਏ ਕਿ ਇਸ ਟ੍ਰੇਨ ਵਿੱਚ ਸ਼ਹਿਰ ਵਾਸੀਆਂ ਨੂੰ ਮਿਲੇਗੀ ਕਾਫੀ ਸਹੂਲੀਅਤ। ਵੰਦੇ ਭਾਰਤ ਸ਼ਤਾਬਦੀ ਟ੍ਰੇਨ ਦੇ ਨਾਲ 38 ਮਿੰਟ ਜਲਦੀ ਦਿੱਲੀ ਪਹੁੰਚਣਗੇ ਲੋਕ। ਸ਼ੁੱਕਰਵਾਰ ਨੂੰ ਛੱਡ ਹਫ਼ਤੇ ਵਿੱਚ 6 ਦਿਨ ਚੱਲੇਗੀ ਅਤੇ ਜਲੰਧਰ ਕੈਂਟ ਸਟੇਸ਼ਨ ਤੇ 2 ਮਿੰਟ ਦਾ ਹੋਏਗਾ ਠਹਿਰਾਅ। ਕਨਾਡਾ ਬੈਠੇ ਗੈਂਗਸਟਰ ਲਖਬੀਰ ਲੱਖੋ ਨੂੰ ਕੇਂਦਰੀ ਗ੍ਰਹਿ ਮੰਤਰਾਲਾ ਨੇ ਘੋਸ਼ਿਤ ਕੀਤਾ ਅੱਤਵਾਦੀ। ਖਾਲਿਸਤਾਨੀ ਅੱਤਵਾਦੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜੇ ਹਨ ਇਸ ਦੇ ਤਾਰ। ਦੱਸ ਦਈਏ ਕਿ 33 ਸਾਲ ਦਾ ਗੈਂਗਸਟਰ ਸਾਲ 2021 ਵਿੱਚ ਮੋਹਾਲੀ ਵਿੱਚ ਪੰਜਾਬ ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਰਟਰ ਤੇ ਹੋਏ ਹਮਲੇ ਦਾ ਸੀ ਮਾਸਟਰਮਾਈਂਡ। 6600 ਕਰੋੜ ਦੇ ਕ੍ਰਿਪਟੋ ਕਰੰਸੀ ਫਰਾਡ ਵਿੱਚ ਈਡੀ ਦੀ ਰੇਡ। ਹਰਿਆਣਾ ਦੇ ਬਹਾਦਰਗੜ੍ਹ ਸਥਿਤ ਸਿੰਪੀ ਭਾਰਦਵਾਜ ਦੇ ਪਿਤਾ ਦੇਵੀ ਦੱਤ ਉਰਫ ਦਵਿੰਦਰ ਦੇ ਘਰ ਘੰਟਿਆਂ ਚੱਲੀ ਛਾਨਬੀਨ। ਈਡੀ ਦੇ ਅਧਿਕਾਰੀਆਂ ਨੇ ਕਈ ਦਸਤਾਵੇਜ਼ ਖਿਲਾਰੇ, ਹੋ ਸਕਦੇ ਨੇ ਵੱਡੇ ਖੁਲਾਸੇ।
ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।